ਮਾਨਯੋਗ ਅਦਾਲਤ ਵੱਲੋਂ ਵਿਜਿੰਦਰ ਪਾਸਚਰ ਨੂੰ ਸਜ਼ਾ ਦਾ ਐਲਾਨ ਕੀਤਾ ਗਿਆ ਹੈ ਤੇ ਉਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਹੈ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਪਹਿਲਾਂ ਇੱਕ ਵਾਰ ਤਸਵੀਰਾਂ ਦਿਖਾਣ। ਇਹ ਪ੍ਰੋਫਿਟ ਬਜਿੰਦਰ ਸਿੰਘ ਦੀ ਮਿਨਿਸਟਰੀ ਦੀ ਚਰਚ ਹੈ, ਜਿੱਥੇ ਕਿ ਕਾਫੀ ਵੱਡੀ ਗਿਣਤੀ ਦੇ ਵਿੱਚ ਹਜ਼ਾਰਾਂ ਲੱਖਾਂ ਲੋਕ ਰੋਜ਼ਾਨਾ ਆਉਂਦੇ ਸਨ ਤੇ ਬਿਲਕੁਲ ਇਸ ਦੇ ਸਾਹਮਣੇ ਇੱਕ ਢਾਬੇ ਬਣੇ ਹੋਏ ਹੈ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਰੋਟੀ ਖਾਣ ਵਾਸਤੇ, ਚਾਹ ਪੀਣ ਵਾਸਤੇ ਆਉਂਦੇ ਸਨ। ਪਰ ਸਜ਼ਾ ਹੋਣ ਤੋਂ ਬਾਅਦ ਇੱਥੇ ਇਹ ਲੋਕ ਵੀ ਮਾਯੂਸ ਨੇ, ਕਿਉਂਕਿ ਇਹਨਾਂ ਨੂੰ ਲੱਗਦਾ ਹੈ ਕਿ ਹੁਣ ਇਹਨਾਂ ਦਾ ਕਾਰੋਬਾਰ ਬਿਲਕੁਲ ਖਤਮ ਹੋ ਜਾਵੇਗਾ। ਸਾਡੇ ਨਾਲ ਭਾਈ ਸਾਹਿਬ ਨੇ, ਉਹਨਾਂ ਦੇ ਨਾਲ ਗੱਲਬਾਤ ਵੀ ਕਰਦੇ ਹਾਂ। ਸਰ, ਕੀ ਕਹਿਣਾ ਚਾਹੁੰਦੇ ਹੋ? ਵਿਜਿੰਦਰ ਪਾਸਚਰ ਨੂੰ ਸਜ਼ਾ ਹੋਈ ਹੈ। ਪਹਿਲਾਂ ਇਹ ਦੱਸੋ ਕਿੰਨਾ ਕੁ ਕਾਰੋਬਾਰ ਚੱਲਦਾ ਸੀਗਾ ਤੇ ਹੁਣ ਕਿੰਨਾ ਕੁ ਕਾਰੋਬਾਰ ਨੂੰ ਫਰਕ ਪੈ ਸਕਦਾ ਹੈ?
ਸਾਡਾ ਜੀ ਕਾਰੋਬਾਰ ਬਹੁਤ ਚੱਲ ਰਿਹਾ ਜੀ, ਵਧੀਆ ਚੱਲ ਰਿਹਾ ਜੀ, ਵਧੀਆ ਕੰਮ ਕਰਦਾ ਤਾ ਜੀ ਇਹ ਇੱਥੇ। ਇਹ ਲੱਖੋਂ ਬੰਦਾ ਆਉਂਦਾ ਤਾ ਜੀ ਇੱਥੇ, ਵਧੀਆ ਠੀਕ ਹੁੰਦੇ ਤੇ ਬੰਦੇ, ਅਸੀਂ ਆਪ ਦੇਖਦੇ ਤੇ ਖੁਦ। ਪਰ ਨਹੀਂ, ਇਹ ਸਾਡਾ ਕੰਮ ਤਾਂ ਬੰਦ ਹੋ ਗਿਆ ਜੀ ਬਿਲਕੁਲ ਇੱਥੇ। ਲੱਖਾਂ ਬੰਦਾ ਆਉਂਦਾ ਤਾ ਜੀ, ਸਾਰੇ ਰੋਟੀ ਰੋਟੀ ਚੱਲ ਰਹੀ ਇੱਥੇ ਤੇ ਕੰਮਕਾਰ ਹੈ ਨਹੀਂ ਜੀ। ਅਸੀਂ ਇੱਥੇ ਆਪਣਾ ਟਾਈਮ ਪਾਸ ਕਰਨ ਵਾਲੇ ਵਧੀਆ। ਦੇਖੋ ਆਟੋ ਵਾਲੇ ਵੀ ਤੇ ਵਿਚਾਰੇ, ਕੋਈ ਵਿਚਾਰਾ ਕਿਸ ਤਰ੍ਹਾਂ ਦਾ ਸਮਝ ਲਓ, ਗਰੀਬ ਆਦਮੀ ਦਾ ਮਸੀਹਾ ਤਾਂ ਹੈ।
ਮਤਲਬ ਕਈ ਆਟੋ ਵਾਲੇ ਜਿੱਥੇ ਹੋਰ ਲੋਕ ਕਾਰੋਬਾਰ ਕਰਨ ਆਉਂਦੇ ਸੀਗੇ, ਆਪਣਾ ਕੰਮ ਕਰਦੇ ਸੀਗੇ, ਉਹਨਾਂ ਨੂੰ ਸਾਰਿਆਂ ਨੂੰ ਨੁਕਸਾਨ ਹੋਇਆ ਹੁਣ ਕਾਫੀ ਵੱਡਾ।
ਨਹੀਂ, ਗਰੀਬਾਂ ਦਾ ਮਸੀਹਾ ਤਾਂ ਜੀ ਇਹ। ਆਟੋ ਵਾਲੇ ਕਿਹਾ ਸਭ ਇੱਥੇ ਜੀ, ਉੱਥੇ ਤਕਰੀਬਨ ਗਰੀਬ ਹੀ ਆਦਮੀ ਤੇ ਸਾਰੇ ਇੱਥੇ ਵਿਚਾਰੇ ਪਤਾ ਨਹੀਂ ਕਿੱਥੇ ਕਿੱਥੇ ਜਾ ਕੇ ਦੁਨੀਆ ਦੇ ਚਰਨ ਇੱਥੇ ਪੈਂਦੇ ਸਾਰੀ ਜਗ੍ਹਾ 'ਚ। ਇਹ ਵਿਚਾਰਾ ਜੋਗਾ ਵੀਰ ਤਾਂ ਜੀ, ਵਧੀਆ ਕੰਮ ਚੱਲ ਰਿਹਾ ਤਾ ਜੀ, ਹੋਰ ਕੰਮ ਕਰ ਰਹੇ।
ਕਿੰਨੇ ਕੁ ਲੋਕ ਇੱਥੇ ਆਉਂਦੇ ਸੀ?
ਐਸਾ ਲੱਖਾਂ ਬੰਦਾ ਆ ਰਿਹਾ ਜੀ, ਲੱਖਾਂ ਬੰਦਾ ਆ ਰਿਹਾ ਸੰਡੇ, ਪੂਰੀ ਵਧੀਆ ਕੰਮ ਹੁੰਦਾ ਤਾ ਜੀ।
ਕੀ ਬਿਮਾਰੀਆਂ ਵੀ ਠੀਕ ਕਰਦੇ ਸੀ?
ਬਿਮਾਰੀਆਂ ਠੀਕ ਕਰ ਰਹੀ ਹੈ, ਅਸੀਂ ਆਪਾਂ ਅੱਖਾਂ ਨਾਲ ਦੇਖਿਆ ਆਪਣੇ।
ਆਪਣੀ ਅੱਖਾਂ ਨਾਲ ਕਿਆ ਦੇਖਿਆ ਤੁਸੀਂ? ਕੋਈ ਗੱਲ ਸ਼ੇਅਰ ਕਰੋ।
ਬੰਦੇ ਅੰਧੇ ਅੰਧੇ ਲੂਲੇ ਲੰਗੜੇ ਜੀ ਛਾਲਾਂ ਮਾਰਦੇ ਫਿਰਦੇ ਤੇ ਅੰਦਰ ਜੋ ਪਤਾ ਨਹੀਂ ਜੋ ਵੀ ਹੋ ਰਿਹਾ ਜੀ ਠੀਕ ਹੋ ਰਿਹਾ ਤਾ, ਵਧੀਆ ਕੰਮ ਹੋ ਰਿਹਾ ਤਾ ਜੀ ਇੱਥੇ। ਹੁਣ ਸਾਡਾ ਕੰਮ ਠੱਪ ਹੋ ਗਿਆ ਜੀ ਬਿਲਕੁਲ ਇੱਥੇ।
ਹੁਣ ਸਜ਼ਾ ਹੋਈ ਹੈ, ਸਜ਼ਾ ਤੋਂ ਬਾਅਦ ਕੀ ਲੱਗਦਾ ਕਿ ਬਾਹਰ ਆਣਗੇ ਵਿਜਿੰਦਰ
ਉਹ ਆ ਜਾਣਾ ਜੀ ਬਾਹਰ, ਇਹਨੇ ਆ ਜਾਣਾ ਬਾਹਰ। ਜੋ ਕੰਮ ਕਰੇ ਇਹਨੇ, ਆਏਂਗੇ ਬਾਹਰ, ਇਹ ਜ਼ਰੂਰ ਆਏਂਗੇ ਬਾਹਰ। ਇਹਨਾਂ ਨੇ ਕੋਈ ਇਹੋ ਜਿਹਾ ਕੰਮ ਨਹੀਂ ਕਰਿਆ ਹੈ ਜੀ।
ਵਪਾਰ ਕਿੰਨਾ ਕੁ ਨੁਕਸਾਨ ਹੋਇਆ ਹੁਣ?
ਬਾਹਰ ਬਾਹਰ ਨੁਕਸਾਨ ਹੀ ਹੈ ਸਭ ਦਾ, ਦੇਖੋ ਖਾਲੀ ਬੈਠੇ ਆ, ਨਹੀਂ ਇੱਥੇ ਰੌਣਕ ਲੱਗਦੀ, ਮੇਲੇ ਭਰਦੇ ਤੇ ਉਰੇ।
ਲੱਗਦਾ ਤੁਹਾਨੂੰ ਜੇਕਰ ਉਹ ਨਹੀਂ ਬਾਹਰ ਆਉਂਦੇ ਤਾਂ ਤੁਹਾਡਾ ਕਾਰੋਬਾਰ ਠੱਪ ਹੋ ਸਕਦਾ ਬਿਲਕੁਲ?
ਨਹੀਂ ਨਹੀਂ, ਬਾਹਰ ਆਉਂਗੇ ਉਹ, ਆਉਂਗੇ ਬਾਹਰ, ਅੰਦਰ ਕੋਈ ਨਹੀਂ ਅੰਦਰ ਇਹਦੇ। ਉਹ ਸੇਵਕ ਹੈ ਜੀ, ਪ੍ਰਭੂ ਦਾ ਸੇਵਕ ਹੈ, ਉਹ ਤਾਂ ਆਏਗਾ ਬਾਹਰ।
ਤੇ ਕਿਤੇ ਨਾ ਕਿਤੇ ਲੋਕ ਕਹਿ ਰਹੇ ਆ ਪ੍ਰਭੂ ਦੇ ਸੇਵਕ ਸੀਗੇ ਤੇ ਉਹ ਜ਼ਰੂਰ ਬਾਹਰ ਬਾਹਰ ਆਉਣਗੇ। ਅਤੇ ਤੁਹਾਨੂੰ ਤਸਵੀਰਾਂ ਜਿੱਥੇ ਕਿ ਕਾਫੀ ਇੱਥੇ ਰੌਣਕ ਹੁੰਦੀ ਸੀ, ਇਸ ਪੰਡਾਲ 'ਚ ਪੂਰੀ ਰੌਣਕ ਹੁੰਦੀ ਤੇ ਲੋਕ ਦੂਰ ਦੂਰ ਤੋਂ ਇੱਥੇ ਖਾਣਾ ਖਾਣ ਵਾਸਤੇ ਆਉਂਦੇ ਸੀਗੇ। ਕਿੰਨੇ ਕੁ ਬੰਦੇ ਦੀ ਰੋਟੀ ਜਿਹੜੀ ਜਦੋਂ ਇੱਥੇ ਨਾਮ ਚਰਚਾ ਹੁੰਦੀ ਸੀਗੀ ਜਾਂ ਇੱਥੇ ਮੀਟਿੰਗ ਹੁੰਦੀ ਸੀਗੀ, ਕਿੰਨੇ ਕੁ ਬੰਦੇ ਦੀ ਰੋਟੀ ਬਣਾਉਂਦੇ ਸੀਗੇ?
50-60 ਬੰਦਿਆਂ ਦੀ ਬਣ ਜਾਂਦੀ ਰੋਟੀ। ਕਾਰੋਬਾਰ ਸਾਡਾ ਇੱਕ ਟਾਈਮ 'ਚ ਸਾਡਾ ਕਾਰੋਬਾਰ ਚੰਗਾ ਚੱਲਦਾ ਤਾ।
ਇੱਕ ਟਾਈਮ 'ਚ?
ਅਸੀਂ ਦੁਆ ਕਰਦੇ ਮਾਲਕ ਮੂਹਰੇ ਵੀ ਆ ਜਾਵੇ।
ਹਾਂ, ਮਤਲਬ 50 50 ਬੰਦੇ, 60 60 ਬੰਦੇ ਬੈਠ ਕੇ ਰੋਟੀ ਖਾਂਦੇ ਸੀਗੇ।
ਅੱਜ ਦੁਖੀ ਹਾਂ ਅਸੀਂ ਵੀ ਆ ਜਾਵੇ, ਬਹੁਤ ਵਧੀਆ ਉਰੇ।
ਹੰਝੂ ਆਉਂਦੇ ਅੱਖਾਂ 'ਚ?
ਹਾਂਜੀ।
ਹਾਂ, ਕਿਉਂ ਆ ਰਹੇ ਆ?
ਦੇਖ ਕੇ ਗਮੀ ਤਾਂ ਹੁੰਦੀ ਉਹ ਹਰੇਕ ਚੀਜ਼ ਦੀ ਵੀ ਜੇ ਉਰੇ ਆ ਜਾਂਦੇ ਸਾਡਾ ਕੰਮ ਵਧੀਆ ਚੱਲਦਾ ਤਾ। ਅਸੀਂ ਤਾਂ ਗਰੀਬ ਬੰਦੇ ਆ, ਦੋ ਰੋਟੀਆਂ ਤੇ ਲੱਗੇ ਹੋਏ ਹਿੱਲੇ ਉਰੇ।
ਹੁਣ ਕਾਰੋਬਾਰ ਦਾ ਨੁਕਸਾਨ ਹੋ ਗਿਆ ਬਹੁਤ ਜ਼ਿਆਦਾ।
ਨੁਕਸਾਨ ਹੋ ਰਿਹਾ, ਦਾਲ ਸਬਜ਼ੀਆਂ ਖਰਾਬ ਹੋ ਰਹੀਆਂ।
ਕਿੰਨਾ ਕੁ ਰਾਸ਼ਨ ਬਣਾ ਕੇ ਖਰਾਬ ਹੋ ਗਿਆ ਅੱਜ?
ਰਾਸ਼ਨ ਹੋ ਗਿਆ, 3-4 ਕਿਲੋ ਆਟਾ ਖਰਾਬ ਹੋ ਗਿਆ। ਨਹੀਂ, ਅੱਗੇ 5-5 ਕਿਲੋ ਆਟਾ ਲੱਗ ਜਾਂਦਾ ਤਾ ਉਰੇ। ਹਾਂਜੀ।
ਤੇ ਜ਼ਰੂਰ ਕਿਤੇ ਨਾ ਕਿਤੇ ਬਜਿੰਦਰ ਪਾਸਚਰ ਦੇ ਜੋ ਸਾਹਮਣੇ ਕੰਟੀਨ ਬਣੀ ਹੋਈ ਹੈ, ਉੱਥੇ ਦੇ ਲੋਕ ਵੀ ਨਿਰਾਸ਼ ਨੇ, ਕਿਉਂਕਿ 50-50, 60-60 ਬੰਦੇ ਉਰੇ ਬੈਠ ਕੇ ਰੋਟੀ ਖਾਂਦੇ ਸੀ ਤੇ ਅੱਜ ਜਦੋਂ ਉਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਹੈ ਤੇ ਉਸ ਤੋਂ ਬਾਅਦ ਕਾਫੀ ਔਕੜਾਂ ਦਾ ਸਾਹਮਣਾ ਵੀ ਕਰਨਾ ਇਹਨਾਂ ਨੂੰ ਪੈ ਸਕਦਾ ਹੈ ਤੇ ਅੱਖਾਂ 'ਚ ਅੰਜੂ ਤੱਕ ਇਹਨਾਂ ਦੇ ਆਏ ਨੇ ਤੇ ਇਹ ਕਹਿ ਰਹੇ ਨੇ ਕਿ ਹੁਣ ਉਹਨਾਂ ਦਾ ਕਾਰੋਬਾਰ ਬਿਲਕੁਲ ਠੱਪ ਹੋ ਰਿਹਾ ਤੇ ਕਿਤੇ ਨਾ ਕਿਤੇ ਇਹਨਾਂ ਦੇ ਵਿੱਚ ਉਮੀਦ ਵੀ ਹੈ ਕਿ ਵਿਜਿੰਦਰ ਪਾਸਚਰ ਹੁਣ ਜਲਦੀ ਬਾਹਰ ਆਣਗੇ ਤੇ ਫਿਰ ਤੋਂ ਜੋ ਪਹਿਲਾਂ ਇੱਥੇ 50-50, 60 ਲੋਕ ਇੱਥੇ ਬੈਠ ਕੇ ਰੋਟੀ ਖਾਂਦੇ ਸਨ, ਉਸੇ ਤਰ੍ਹਾਂ ਇਹਨਾਂ ਦਾ ਕਾਰੋਬਾਰ ਚੱਲੇਗਾ। ਤੁਸੀਂ ਵੀ ਕਮੈਂਟ ਕਰਕੇ ਆਪਣੇ ਵਿਚਾਰ ਸਾਂਝੇ ਕਰਿਓ ਤੇ ਜਿਸ ਤਰ੍ਹਾਂ ਭਾਈ ਸਾਹਿਬ ਨੇ ਵੀ ਕਿਹਾ ਕਿ ਇੱਥੇ ਕਾਫੀ ਬਿਮਾਰੀਆਂ ਤੱਕ ਠੀਕ ਹੁੰਦੀਆਂ ਸੀ ਤੇ ਲੋਕ ਅੰਨੇ ਵੀ ਇੱਥੇ ਆਉਂਦੇ ਸੀ ਜੋ ਕਿ ਠੀਕ ਹੋ ਕੇ ਜਾਂਦੇ ਸਨ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?